ਯਾਰ ਇਹ ਮਨਿਸਟਰਸ ਦੇ ਹੈ ਦੇਰ ਕੈਬਨਿਟ ਮਨਿਸਟਰ ਦੇ ਹੈ ਕੈਬਨਿਟ ਮਨਿਸਟਰ ਸਟੇਟਮੈਂਟ ਦਿੱਤਾ ਹੋਇਆ ਸਾਰਾ ਥੋੜਾ ਥੋੜਾ ਮੈਗਨੀਫਾਈ ਕਰ ਲਿਆ ਯਾਰ ਕਰੀ ਕਿਉਂਕਿ ਇਹ ਸਟੇਟਮੈਂਟਸ ਰਿਪੋਰਟ ਹੋ ਜਾਂਦੇ ਔਰ ਸਾਰੀ ਹੁਕਮਰਦਾਈ ਪ੍ਰੂਫ ਹੋ ਜਾਂਦੀ ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜੀ ਕੁਝ ਬੋਲ ਕੇ ਆ ਗਿਆ ਤੇ ਉਹ ਨੂੰ ਕੋਈ ਯਾਦ ਨਹੀਂ ਰੱਖੇਗਾ ਸੋ ਹਮੇਸ਼ਾ ਕੈਬਨਿਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ ਮੈਂ ਤਾਂ ਕੁੱਤਾ ਹੀ ਕਰ ਸਕਦੇ ਲੇਕਿਨ ਕੈਬਨਿਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ ਉਹ ਸਵਾਲ ਜਿਹੜਾ ਉਹ ਅਨਸਰ ਉੱਤਰ ਉਹ ਸਮਝ ਕੇ ਲੈ। ਉਹ ਮੁੰਡਿਆ ਸਾਹਿਬ ਕਹਿ ਰਹੇ ਨੇ ਸਤਕਾਰੀ ਉਹਨੇ ਸਾਡੇ ਬੜੇ ਕਿ 12000 ਕਰੋੜ ਰੁਪਇਆ ਪੀ। ਉਹ ਪੁੱਛੋ ਕਿੱਥੇ ਗਿਆ ਕਿੰਦੀ ਫੰਡ ਬੈ। ਫਿਨਾਂਸ ਮਿਸਟਰ ਕਹਿ ਰਹੇ ਨੇ ਕਿ ਨਹੀਂ ਸਾਡੇ ਕੋਲੇ ਕੋਈ ਪੈਸਾ। ਐਂਡ ਬਿਲਕੁਲ ਇਹ ਗੱਲ ਸਹੀ ਹੈ। ਈ ਸੱਚ ਦੱਸਣਾ ਚਾਹੀਦਾ ਹੈ ਜਨਤਾ ਨੂੰ ਜਦੋਂ ਤੁਸੀਂ ਗਵਰਨਮੈਂਟs ਹੈਗੇ ਹੋ ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ ਵੀt ਐਨੀ ਪੋਲੀਟਿਸ਼ੀਅਨ ਮੈਂ ਕੱਲ ਵੀ ਕਿਹਾ ਸੀ 12 13000 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਇਹ ਕੇਂਦਰ ਨੂੰ ਵੀ ਪਤਾ ਵੀ ਪੰਜਾਬ ਕੋਲੇ ਹੈ ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਰ ਸਾਰੀਆਂ ਰਾਜਿਆਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਪੈਸਾ ਜਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਰੇ ਨਾਲ ਜਿਖਿਆ ਜਾ ਸਕੇ ਉਹ ਇਕੱਠਾ ਪਿਆ ਰਹਿੰਦਾ ਔਰ ਇੱਥੇ 25% ਇਹਨਾਂ ਦਾ ਸ਼ੇਅਰ ਹੁੰਦਾ ਹੈ 75 ਉਹਨਾਂ ਦਾ ਫੇਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਿਹਨੂੰ ਅੰਦਰ ਪਿਆ ਰਹਿੰਦਾ ਜਿਹਨੂੰ ਕੋਈ ਐਸੀ ਆਫਤ ਆ ਜਾਂਦੀ ਉਹਨੂੰ ਵਰਤ ਪਿਆ ਜਾਂਦਾ ਉਸ ਪੈਸੇ ਤੋਂ ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਸੋ ਇਹ ਕੇਂਦਰ ਨੂੰ ਪਤਾ ਹੁੰਦੇ باوجود ਉਹ ਬੇਕੂ ਬਣਾ ਰਹੀ ਹੈ ਵੀ 13000 ਕਰੋੜ ਦਾ ਹੋ ਗਿਆ 1600 ਇਹ ਹੋ ਗਿਆ ਇਹ ਤਾਂ ਬਈ 14600 ਕਰੋੜ ਹੋ ਗਿਆ ਚੱਕ ਦਿਓ ਫੱਟੇ 2000 ਲੋਕਾਂ ਨਾਲ ਸਾਡੇ ਮੋਸ਼ਨਸ ਦੇ ਨਾਲ ਲੋਕਾਂ ਦੇ ਨਾਲ ਖੇਡ ਰਹੇ ਹੋ ਤੁਸੀਂ ਅੱਛਾ ਇਹ ਕਹਿੰਦੇ ਸਾਡੇ ਕੋਈ 12000 ਇਹਨਾਂ ਨੂੰ ਪਤਾ ਹੀ ਕੁਝ ਨਹੀਂ ਜਾਂ ਕੁਝ ਪਤਾ ਹੀ ਨਹੀਂ ਉਹ ਪੈਸਾ ਸੀਗਾ ਲੇਕਿਨ ਪੈਸਾ ਡਾਇਵਰਟ ਕਰਕੇ ਹੋਰ ਕਿਤੇ ਕਾਰਜਾਂ 'ਚ ਵਰਤ ਲਿਆ ਗਿਆ ਹੁਣ ਆਉਦੇ ਹਾਂ ਜ਼ੀਰੋ ਬੈਲੈਂਸ ਆਨ ਐਸਬੀਆਰ ਹੁਣ ਇਹਨਾਂ ਕੋਲੇ ਪੰਜੀ ਵੀ ਨਹੀਂ ਉਸ ਖਾਤੇ 'ਚ ਫਿਰ ਜੀ ਕਹਿ ਰਹੇ ਆ ਹੁੰਦਿਆ ਸਾਹਿਬ ਨੂੰ ਕੋ ਲਿਆਓ 12000 ਕਰੋੜ ਰੁਪਏ ਦਾ ਰੱਖੋ ਨਾ ਫਿਰ ਕੋੜਾ ਤਾਂ ਹੈ ਹੀ ਮੋਦੀ ਸਾਹਿਬ ਦਾ ਸੋਲਾ ਸੂਬਾ ਰੱਖੋ ਨਾ ਜਿਹੜਾ ਆਇਆ ਸੀ ਇਸ ਆਫਤ ਵਾਸਤੇ ਆਪਣਾ ਪੁਰਾਣਾ ਪੈਸਾ ਇਕੱਠਾ ਹੋ ਰਿਹਾ ਸੀ ਨਾ ਉਹ ਕਾਂਗਰਸ ਦੇ ਰਾਜ ਦਾ ਵੀ ਹੈ ਕਾਂਗਰਸ ਨੇ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਹੋਇਆ ਉਦੋਂ ਦਾ ਵੀ ਉਹ ਪੈਸਾ ਕਿੱਥੇ ਹੈ ਸੋ ਹਜ਼ੂਰ ਗੱਲਾਂ ਕਰਦੇ ਐ ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ ਰੰਜੀਤ ਸਾਗਰ ਡੈਮ ਜਿਹੜਾ ਹੈ ਉਹਦੀ ਮਰੰਮਤ ਆਪਦੇ ਮੇਰਾ ਕੱਲ ਕੋਈ ਪੈਸਾ ਮੰਗਿਆ ਗਿਆਸੀ ਨਾ ਉਹ ਚਿੱਠੀ ਗਰਦੀਆ ਬਾਜ਼ਾਰ ਦੇ ਵਿੱਚ ਮੈਂ ਕਿਸੇ ਦਿਨ ਤੁਹਾਡੇ ਸਾਹਮਣੇ ਰੱਖਿਆ ਹਣਾ ਇਹਨਾਂ ਨੇ ਸਰਕਾਰ ਨੇ ਜਿਹਦਾ ਸਾਡੇ ਕੋਲ ਰਿਪੇਅਰ ਵਾਸਤੇ ਪੈਸੇ ਨਹੀਂ ਹੋਰੇ ਤਾਂ ਹੀ ਜਦੋਂ ਦਾਰੇ ਉਹ ਗੇਟ ਚੱਕੇ ਗਏ ਉਹ ਟੁੱਟ ਹੀ ਗਏ ਕਿਉਂਕਿ ਜਾਮ ਇਹਨੇ ਉੱਚੇ ਸੀ ਪਰਿਆਮਾ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਤੇ ਅੱਜ ਇਹ ਹਾਲਾਤ ਹੋਏ ਨਹੀਂ ਸੀ ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜਾਸਟਰ ਇਸ ਸਰਕਾਰਾਂ ਦੀ ਦਿੱਤੀ ਹੋਈ ਆਫਟ ਹੈ ਨਹੀਂ ਤਾਂ ਮੀਂਹ ਦਾ بارش ਦਾ ਪਾਣੀ ਦਰਿਆਵਾਂ ਦੇ ਵਿੱਚ ਵੀ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ ਬੜੀ ਸਾਹਿਬ ਇੱਕ ਚੀਜ਼ ਇਹ ਦੱਸਿਓ ਕਿ ਜਿਹੜਾ ਸਰਕਾਰ ਕਹ ਰਹੀ ਹੈ ਕਿ ਉਹਦੇ ਨਿਯਮ ਬੜੇ ਸਖ਼ਤ ਨੇ ਅਸੀਂ ਨਹੀਂ ਬਰ ਸਕਦੇ ਤੁਸੀਂ ਵੀ ਸਰਕਾਰਾਂ ਦਾ ਹਿੱਸਾ ਰੱਖੋ ਨਿਯਮ ਮੈਂ ਕੱਲ ਤੁਹਾਨੂੰ ਦੱਸਤਾ ਦਿੱਤਾ ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਹੋ ਉਹ ਸਾਰੇ ਨਿਯਮਾਂ ਦੀ ਬਿਲਕੁਲ ਸਖ਼ਤ ਹੈ ਤੁਸੀਂ ਹੋਰ ਐਸੇ ਚਿੱਠੀ ਲਿਖੋ 800 ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ 50000 ਰੁਪਿਆ ਪਸ਼ੂ ਦਾ ਦੇ ਸਕਦੇ ਆ ਚਲੋ ਯਾਰ ਇਹ ਤਾਂ ਦਿਓ ਹੁਣ ਨਿਯਮ ਸੱਟ ਹੈ ਔਰੀ ਲੜਾਈ ਲੜਨੀ ਹੈ ਉਹ ਸਾਰੇ ਕਹਾਂਗੇ ਵੀ ਨਿਯਮ ਖੋਲੋ ਵੀ ਤੁਸੀਂ ਕਹਿੰਦੇ ਹੋ 50000 ਰੁਪਿਆ ਇਕੜ ਤੇ ਦਿਓ ਉਹ ਕਹਿੰਦੇ ਸਾਡੇ ਕੋਲੇ 6800 ਰੁਪਿਆ ਅਸੀਂ ਕਹਿੰਦੇ ਲੱਖ ਰੁਪਿਆ ਦਿਓ ਕਿਉਂਕਿ ਝੋਨਾ ਜਿਹੜਾ ਸੀ 50000 ਦੀ ਫਸਲ ਖਰਾਬ ਹੋ ਗਈ 15000 ਵਜਾਈ ਲੱਗੀ 65 70000 ਦੀ ਤਾਂ ਫਸਲ ਖਰਾਬ ਹੀ ਹੋਈ ਫੇਰ ਹੁਣ ਜਦੋਂ ਚੱਕ ਕੇ ਕਰੂਗਾ ਉਹ ਲੱਖ ਰੁਪਿਆ ਚ ਪੈ ਗਿਆ ਅਸੀਂ ਲੱਖ ਮੰਗਦੇ ਆ ਤੁਹਾਡੀ ਤੁਸੀਂ ਮੰਗ ਕੀਤੀ ਆ ਆਮ ਆਦਮੀ ਪਾਰਟੀ ਨੇ 50000 ਰੁਪਇਆ ਪ੍ਰਤੀ ਏਕੜ ਦਿਓ ਉਹ ਕਹਿੰਦੇ 6800 ਲਓ ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ ਕਿੱਥੇ ਲੋਚਾ ਹੈ ਇਹ ਕਿਹੜੀ ਗੜਬੜ ਕਰ ਰਹੇ ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਇਆ ਕਿੱਲਾ ਵੀ ਦੇ ਸਕਦੀ ਉਹਦੇ ਤੇ ਕੋਈ ਰੋਕ ਨਹੀਂ ਹੈ ਕਾਈਂਡਲੀ ਅੰਡਰਸਟੈਂਡ ਕਾਈਂਡਲੀ ਅੰਡਰਸਟੈਂਡ ਜਿਹੜਾ ਪੈਸਾ ਐਸਪੀਆਰਐਫ ਦਾ ਪੈਸਾ 13000 ਕਰੋੜ ਰੁਪਇਆ ਨਹੀਂ ਹਾਜੀ ਉਰੇ ਵਿੱਚ ਕੰਡੀਸ਼ਨਸ ਹੈ ਕਿ 50000 ਰੁਪਿਆ ਤੁਸੀਂ ਫਲਾਨੇ ਨੂੰ 300 ਰੁਪਿਆ 880 ਰੁਪਿਆ ਤੁਸੀਂ ਏਕੜ ਵਾਸਤੇ ਬੱਕਰੀ ਵਾਸਤੇ 4000 ਰੁਪਿਆ ਐਦਾਂ ਐਦਾਂ ਕੰਡੀਸ਼ਨਸ ਹੈ ਜਿਹੜੀਆਂ ਪਰ ਜਿਹੜਾ ਹੁਣ ਇਹਨਾਂ ਨੇ 20000 ਦਾ ਐਲਾਨ ਕੀਤਾ ਵੀ ਏਕੜ ਬੰਦਾ ਕੀ ਦੇਵਾਂਗੇ ਪੰਜਾਬ ਸਰਕਾਰ ਭਾਵੇਂ 1.5 ਲੱਖ ਰੁਪਿਆ ਅਨਾਉਂਸ ਕਰ ਦੇ ਪੂਰੇ ਤੇ ਕੋਈ ਰੋਕੂ ਬਾਈਲੀ ਅੰਡਰਸਟੈਂਡ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਕਹਿੰਦੇ ਅਸੀਂ 1.5 ਲੱਖ ਰੁਪਏ ਦੇਵਾਂਗੇ ਹੁਣ ਕਹਿੰਦਾ ਨਾ ਵੀ 1000 ਰੁਪਏ ਦੇਵਾਂਗੇ ਉਹ ਐਸਪੀ ਆਰਐਫ ਦੇ ਪੈਸੇ ਤੇ ਰੋਕਿਆ ਜਿਹੜਾ ਉਹ ਤਾਂ ਹੈ ਹੀ ਨਹੀਂ ਤੁਸੀਂ ਉਹ ਵੰਡੀ ਕਿਵੇਂ ਸਕੋਗੇ ਯੂ ਡੋਨਟ ਹੈਵ ਦੈਟ ਮਨੀ ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲ ਅੱਛਾ ਬ੍ਰਿਨਿੰਗ ਸਾਹਿਬ ਸੋ ਇਹ ਬੇਵਕੂਫ ਨਾ ਬਣਾਓ ਪੰਜਾਬ ਸਰਕਾਰ ਬੇਵਕੂਫ ਨਾ ਬਣਾ ਬ੍ਰਿਨਿੰਗ ਸਾਹਿਬ ਤੁਹਾਨੂੰ ਲੱਗਦਾ ਕਿ ਇਹ ਸਕੇਮ ਹੋ ਸਕਦਾ ਹੈ ਕਿ ਕਿਸ ਸਕੇਮ ਦੀ ਜਾਂਚ ਹੋਣੀ ਚਾਹੀਦੀ ਹੈ ਇੱਕ ਵਾਰੀ ਪੈਸਾ ਦਿਹਾਤਾ ਜਾਵੇ ਦੇਖੋ ਯਾਰ ਤੁਸੀਂ ਦੇਖੋ ਮੈਂ ਨਾਟ ਲਾਈਕ ਆ ਪੋਲਿਟਿਸ਼ੀਅਨਸ ਕਿ ਐਵੇਂ ਕਿਸੇ ਨੂੰ ਖਲਾਣੇ ਨੂੰ ਬਿਕੋਜ਼ ਦਿਸ ਇਜ਼ ਅ ਵੈਰੀ ਈਜ਼ੀ ਥਿੰਗ ਟੂ ਸੇ ਸਕੈਮ ਇਹ ਸੌਖਾ ਕੰਮ ਹੈ ਜਿਹੜੀ ਗੱਲ ਜਿਹਨੂੰ ਕੋਈ ਜਿਹਨੂੰ ਕੋਈ ਨੌਲੇਜ ਨਹੀਂ ਹੈ ਜਿਹਨੂੰ ਕੋਈ ਸਮਝ ਨਹੀਂ ਹੈ ਉਹ ਪਹਿਲੀ ਗੱਲ ਕਹਿੰਦਾ ਵੀ ਸਕੈਮ ਵੀ ਹੋਣੀ ਹੈ ਜਾਂ ਫਲਾ ਨੇਤਾ ਲੋ ਨਾਟ ਪ੍ਰੈਸ ਵਾਲੇ ਨਹੀਂ ਨੇਤਾ ਮੇਰੇ ਕਹਿਣ ਦਾ ਮਤਲਬ ਦਿਸ ਇਜ਼ ਅ ਇਟਸੈਲਫ ਇਟਸ ਅ ਕ੍ਰਾਈਮ ਕਿਉਂਕਿ ਪੰਜਾਬ ਦੇ ਖਾਤੇ 'ਚ ਜਿਹੜੇ ਪੈਸੇ ਆਉਂਦੇ ਆ ਜਨਾਬ ਉਹਨੂੰ ਕਿਤੇ ਨਾ ਕਿਤੇ ਦਾ ਵਿਖਾਏ ਜਾਂਦੇ ਆ ਸਰਕਾਰ ਵੱਲੋਂ ਲਾਏ ਗਏ ਆ ਪੂਰਾ ਕੋਈ ਟੈਂਡਰ ਕੀਤਾ ਹੋਊਗਾ ਕਿਤੇ ਪੈਸੇ ਲਾਏ ਹੋਣੇ ਆ ਕਿਤੇ ਡਵਰਟ ਕੀਤਾ ਹੋਵੇ ਥਣਖਾਵਾ ਬਣਤੀਆਂ ਹੋਣੀਆਂ ਉਸ ਪੈਸੇ ਨੂੰ ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਾਇਵਰਟ ਕਰਨਾ ਵੀ ਜਦੋਂ ਪੈਸਾ ਆਇਆ ਹੈ ਇਲਾਜ ਆਸਤੇ ਪੈਸੇ ਦੀ ਖਰੀਦ ਲਈ ਤੁਸੀਂ ਕਾਰ ਹਾਂ ਇਹ ਕ੍ਰਾਈਮ ਹੈ ਇਹ ਗਲਤ ਹੈ ਇਹ ਨਜਾਇਜ਼ ਹੈ ਇਹਨੂੰ ਸਟੈਮ ਗੈਨ ਲੋ ਇਹਨੂੰ ਗਬਨ ਗੈਨ ਲੋ ਇਹਨੂੰ ਕ੍ਰਾਈਮ ਗੈਨ ਲੋ ਇਹਨੂੰ ਬਦਕਲੀ ਸਮਝ ਲੋ ਮੈਨਾਂ ਫਾਈ ਟੈਂਸ਼ਨ ਹੈ ਹਲੋ ਆਪ ਇਹ ਕਹ ਰਹੇ ਕਿ ਜੋ ਯੂਜ਼ ਹੋਆ ਹੈ ਪੈਸੇ ਦਾ ਪਹਿਲੇ ਉਹ ਗਲਤ ਹੋਆ ਹੈ ਅਗਰ ਇਸ ਦਾ ਡਿਜਾਸਟਰ ਪੂਰਾ ਪੰਜਾਬ کہہ ਰਿਹਾ ਹੈ ਬਹੁਤ ਹੈ ਪੈਸਾ ਚਾਹੀਏ 13000 ਕਰੋੜ ਰੁਪਇਆ ਹੁੰਦਾ ਚਲੋ ਹਮ ਜਿਸ ਕੀ ਗਾਂ ਮਰ ਗਈ ਜਾਂ ਮੱਝ ਮਰ ਗਈ ਉਹਨੂੰ 50000 ਰੁਪਇਆ ਦਿੰਦੇ 600 ਰੁਪਿਆ ਦੇ ਦਿੰਦੇ 600 ਰੁਪਿਆ ਉਹ ਦੇ ਦਿੰਦੇ 40000 ਰੁਪਿਆ 50 ਸਰਕਾਰ ਦੇ ਸੀ 20 ਦੀ ਸਰ ਦੇ 40 ਕਰ ਦਿਓ ਕਿਸੇ ਨੇ ਰੋਕਿਆ ਥੋੜੀ ਹੂੰ ਇਹ ਇਹ ਬੇਕੂ ਬਣਾ ਰਹੇ ਹੋ ਨੌਮਸ ਬਹੁਤ ਸਖਤ ਹੈ ਇੱਕਤਰ ਉਹ ਨੌਮਸ ਸਖਤ ਹੈ ਚਾਚਾ ਜੇ ਤੇਰੇ ਕੋਲ 13000 ਕਰੋੜ ਰੁਪਿਆ ਹੁੰਦਾ ਜੇ ਰੋਹ ਦਾ ਤੇਰੇ ਕੋਲ ਪੈਸੇ ਹੀ ਨਹੀਂ ਤੁਸੀਂ ਦੱਸੋ ਵੀ ਆ 14000 ਕਰੋੜ ਅਸੀਂ 20000 ਕਰੋੜ ਦਿੱਤਾ ਤੇ 60000 ਰੁਪਏ ਏਕੜ ਦੇ ਦਿਆਂਗੇ ਤੁਸੀਂ ਦੇ ਸਕਦੇ ਹੋ ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ ਕਿਉਂ ਬੇਫੂਕ ਬਣਾ ਰਹੇ ਯਾਰ ਇਹ ਮਨਿਸਟਰਸ ਦੇ ਹੈ ਦੇਅਰ ਕੈਬਨਿਟ ਮਨਿਸਟਰ ਦੇ ਇਨ ਕੈਬਨਿਟ ਮਨਿਸਟਰ ਸਟੇਟਮੈਂਟ ਦਿੱੰਦਾ ਹੋਇਆ ਸਾਰਾ ਜ਼ਰੂਰ ਥੋੜਾ ਥੋੜਾ ਮੈਗਨੀਫਾਈ ਕਰੇ ਕਿਉਂਕਿ ਇਹ ਸਟੇਟਮੈਂਟ ਸਿ ਰਿਪੋਰਟ ਹੋ ਜਾਵੇ ਔਰ ਸਾਰੀ ਉਮਰ ਦਾ ਪ੍ਰੂਫ ਹੋ ਜਾਂਦੀ ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜੀ ਕੁਝ ਬੋਲ ਕੇ ਆ ਗਿਆ ਤੇ ਉਹ ਨੂੰ ਕੋਈ ਯਾਦ ਨਹੀਂ ਰੱਖੇਗਾ ਸੋ ਹਮੇਸ਼ਾ ਕੈਬਨਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ ਮੈਂ ਤਾਂ ਕੁੱਤਾ ਹੀ ਕਰ ਸਕਦੇ ਲੇਕਿਨ ਕੈਬਨਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ ਉਹ ਸਵਾਲ ਜਿਹੜਾ ਉਹਨੂੰ ਆਨਸਰ ਉੱਤਰ ਸੋ ਸਮਝ ਕੇ ਦੇਉਂਦਾ ਹੁਣ ਮੁੰਡਿਆ ਸਾਹਿਬ ਕਹਿ ਰਹੇ ਨੇ ਸਤਕਾਰੀਆਂ ਨੇ ਸਾਡੀ ਬਣੀ ਕਿ 12000 ਕਰੋੜ ਰੁਪਏ ਕਿ ਚੋਕ ਪਿੱਛੇ ਗਿਆ ਕਿ ਤੁਹਾਨੂੰ ਬੜੀ ਪੈਨਾਸ ਮਿਸਟਰੀਓ ਕੈਰ ਨਹੀਂ ਕਿ ਨਹੀਂ ਸਾਡੇ ਕੋਲੇ ਕੋਈ ਬੇਚਾ ਐਂਡ ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚ ਦੱਸਣਾ ਚਾਹੀਦਾ ਹੈ ਜਨਤਾ ਨੂੰ ਜਦੋਂ ਤੁਸੀਂ ਗਵਰਨਮੈਂਟs ਹੈਗੇ ਹੋ ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤ ਹੀ ਚੇਤ ਹੋਣਾ ਲਾਈਕ ਨਹੀਂ ਕਰੇਗੀ ਵੀ ਟ ਐਨੀ ਪੋਲਿਟਿਸ਼ੀਅਨ ਮੈਂ ਕੱਲ ਵੀ ਕਿਹਾ ਸੀ 12 13000 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਇਹ ਕੇਂਦਰ ਨੂੰ ਵੀ ਪਤਾ ਵੀ ਪੰਜਾਬ ਕੋਲੇ ਹੈ ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਿਆਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਇਹ ਪੈਸਾ ਤਾਂ ਜੋ ਕੋਈ ਐਸੀ ਆਫਤ ਆ ਜਾਏ ਸਟੇਟ ਦੇ ਵਿੱਚ ਤੇ ਉਹਰੇ ਨਾਲ ਮਿਜਠਿਆ ਜਾ ਸਕੇ ਉਹ ਇਕੱਠਾ ਪਿਆ ਰਹਿੰਦਾ ਹੈ ਉਹਦੇ ਚ 25% ਇਹਨਾਂ ਦਾ ਸ਼ੇਅਰ ਹੁੰਦਾ 75 ਉਹਨਾਂ ਦਾ ਫਿਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਿਹੜਾ ਅੰਦਰ ਪਿਆ ਰਹਿੰਦਾ ਜਿਹਨੂੰ ਕੋਈ ਐਸੀ ਆਫਤ ਆ ਜਾਂਦੀ ਉਹਨੂੰ ਵਰਤਿਆ ਜਾਂਦਾ ਉਸ ਪੈਸੇ ਤੋਂ ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ ਸੋ ਇਹ ਕੇਂਦਰ ਨੂੰ ਪਤਾ ਹੁੰਦੇ باوجود ਉਹ ਬੇਕੂ ਬਣਾ ਰਹੀ ਹੈ ਵੀ 13000 ਕਰੋੜ ਦਾ ਉਹ ਹੋ ਗਿਆ 1600 ਹੋ ਗਿਆ ਇਹ ਤਾਂ ਬਈ 14600 ਕਰੋੜ ਹੋ ਗਿਆ ਚੱਕ ਦਿਓ ਫੱਟੇ ਜਿਉਂ ਯਾਰ ਲੋਕਾਂ ਨਾਲ ਸਾਡੇ ਇਮੋਸ਼ਨਸ ਦੇ ਨਾਲ ਲੋਕਾਂ ਦੇ ਨਾਲ ਖੇਡ